ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਸੋ ਪਹਿਲਾਂ ਤਾਂ ਇਹ ਬੇਨਤੀ ਆ ਸਾਰੇ ਵੀਰਾਂ ਨੂੰ ਵੀ ਜਿਹੜੇ ਆਪਣੇ ਪੇਜ ਤੇ ਪਹਿਲੀ ਵਾਰ ਆਏ ਹੋ, ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸ਼ੇਅਰ ਜ਼ਰੂਰ ਕਰ ਲਿਓ ਜੇ ਇਦਾਂ ਦੀ ਵੀਡੀਓ ਦੇਖਣ ਦੇ ਲਈ। ਸੋ ਜਿਹੜੇ ਮੇਰੇ ਵੀਰ ਭਰਾ ਨੇ, ਹੋਰ ਨੇ ਵੀ ਕਿਸੇ ਨੇ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਉਹ ਆਪਣੇ ਨਾਲ ਕੰਟੈਕਟ ਕਰ ਸਕਦਾ। ਮੇਰਾ ਫੋਨ ਨੰਬਰ ਆ ਪਚਾਨਵੇਂ ਨੌ ਸੌ ਛੱਬੀ ਅਠਾਸੀ ਚਾਰ ਸੌ ਅਠਾਸੀ। ਸੋ ਜਿਹੜੀ ਸਕਰੀਨ ਤੇ ਤੁਸੀਂ ਝੋਟੀ ਦੇਖ ਰਹੇ ਹੋ, ਇਹ ਝੋਟੀ ਦੀ ਵੀਡੀਓ ਆਪਾਂ ਪਿੰਡ ਰੂੜੇਕੇ ਖੁਰਦ, ਤਹਿਸੀਲ ਤਪਾ ਮੰਡੀ, ਜ਼ਿਲ੍ਹਾ ਬਰਨਾਲਾ, ਯਾਨੀ ਕਿ ਆਪਣੇ ਪਿੰਡੋਂ ਹੀ ਕਵਰ ਕਰ ਰਹੇ ਹਾਂ ਵੀਡੀਓ। ਸੋ ਜਿਹੜੀ ਸਕਰੀਨ ਤੇ ਤੁਸੀਂ ਝੋਟੀ ਦੇਖਦੇ ਹੋ, ਪਹਿਲਾ ਸੂਆ, ਚਾਰ ਦੰਦ ਮੂੰਹੋਂ, ਸੂਣ ਦੇ ਵਿੱਚ ਦਸ ਕੁ ਦਿਨ ਬਾਕੀ ਨੇ। ਤੇ ਇਹ ਵੀਰ ਨੇ ਵਿਕਾਊ ਕਰੀ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਕੰਮ ਆ, ਘਰੂ ਝੋਟੀ ਹੈਗੀ, ਮੂੰਹ ਤੋਂ ਚਾਰ ਦੰਦ, ਸੂਣ ਦੇ ਵਿੱਚ ਦਸ ਕੁ ਦਿਨ ਬਾਕੀ ਨੇ। ਮੱਥੇ ਥੋੜ੍ਹਾ ਜਿਹਾ ਫੁੱਲ ਆ ਝੋਟੀ ਦੇ, ਰਿੰਗ ਸਿੰਗ ਆ ਬਿਲਕੁਲ, ਬੂਥੀ ਬਹੁਤ ਸੋਹਣੀ ਆ ਝੋਟੀ ਦੀ। ਤੇ ਬਾਕੀ ਬੋਡੀ ਸਟਰਕਚਰ ਦੇਖ ਸਕਦੇ ਹੋ, ਕੱਲੀ ਲਿੱਸੀ ਜ਼ਰੂਰ ਆ ਥੋੜ੍ਹੀ ਜਿਹੀ। ਹੋਰ ਹੋਰ ਲੈੱਗ ਸਕੋਰ ਦੇਖ ਸਕਦੇ ਹੋ, ਥੋੜ੍ਹੀ ਲਿੱਸੀ ਜ਼ਰੂਰ ਆ ਕੱਲੀ। ਬਾਕੀ ਦਸ ਕੁ ਦਿਨਾਂ ਦੇ ਬਾਕੀ ਆ, ਉਸ ਹਿਸਾਬ ਨਾਲ ਲੇਵਾ ਬਣਾਉਣਾ ਸਟਾਰਟ ਕੀਤਾ। ਥਣ ਥੁਣ ਕੱਲਾ ਕੱਲਾ ਨਿਖੜਵਾਂ ਤੇ ਗੈਪ ਤੇ ਲੱਗਿਆ ਹੋਇਆ ਪੂਰਾ। ਲੇਵਾ ਕਰਮ ਵਾਲੀ ਨੇ ਬਣਾਉਣਾ ਸਟਾਰਟ ਕੀਤਾ। ਇੱਥੋਂ ਦੇਖ ਸਕਦੇ ਹੋ ਥਣਾਂ ਦਾ ਗੈਪ, ਚਾਰੇ ਥਣ ਪੂਰੇ ਨਿਖੜਵੇਂ ਤੇ ਗੈਪ 'ਤੇ ਲੱਗੇ ਹੋਏ ਆ। ਮੂਹਰੋਂ ਵੀ ਜੱਜਮੈਂਟ ਕਰਾਵਾਂਗੇ, ਇੱਥੋਂ ਚੈੱਕ ਕਰ ਸਕਦੇ ਹੋ ਤੁਸੀਂ, ਚਾਰੇ ਥਣ ਨਿਖੜਵੇਂ ਤੇ ਪੂਰੇ ਗੈਪ 'ਚ ਲੱਗੇ ਹੋਇਆ। ਲੇਵਾ ਬਣਾਉਣਾ ਸਟਾਰਟ ਕਰਿਆ, ਦਸ ਕੁ ਦਿਨ ਬਾਕੀ ਆ। ਜੱਜਮੈਂਟ ਉਸ ਹਿਸਾਬ ਨਾਲ ਕਰੋ ਵੀ ਦਸ ਕੁ ਦਿਨਾਂ ਤੱਕ ਲੇਵਾ ਹੋਰ ਵਧੀਆ ਤਿਆਰ ਕਰ ਲੈਣਾ ਨੇ। ਬਾਕੀ ਤੁਸੀਂ ਹੋਰ ਬੋਡੀ ਸਟਰਕਚਰ, ਲੰਮੀ ਬਹੁਤ ਆ, ਬਿਲਕੁਲ ਸਾਂਤ ਸੁਭਾਅ, ਸੀਲ ਆ, ਕੋਈ ਓਪਰਾ ਨਹੀਂ ਕਰਦੀ, ਬਿਲਕੁਲ ਕੌੜ ਨਹੀਂ ਕੋਈ ਝੋਟੀ ਵੀ ਕੌੜ ਆ ਕੋਈ। ਥੋੜ੍ਹਾ ਜਿਹਾ ਮੱਥੇ ਫੁੱਲ ਹੈਗਾ, ਬੂਥ ਬਾਥ ਬਹੁਤ ਚੰਗੀ ਆ, ਸਿੰਗੀ ਸੁੰਗੀ ਬਹੁਤ ਚੰਗੀ ਹੈਗੀ। ਤੇ ਬਾਕੀ ਹੋਰ ਦੇਖ ਸਕਦੇ ਹੋ ਤੁਸੀਂ। ਬਾਕੀ ਹੋਰ ਆਪਾਂ ਹੋਰ ਡਿਟੇਲ ਆਪਾਂ ਤੋਰ ਕੇ ਜੱਜਮੈਂਟ ਕਰਾਵਾਂਗੇ, ਬਾਕੀ ਡਿਟੇਲ ਬਾਈ ਤੋਂ ਲਵਾਂਗੇ। ਬਾਈ ਤੋਰ ਦੇ ਮਾੜਾ ਜਿਹਾ ਖੋਲ੍ਹ ਕੇ ਇੱਧਰ ਨੂੰ ਤੋਰ ਦਿਓ, ਲੰਬੀ ਤੋਰ ਦਿਓ ਇੱਧਰ ਨੂੰ। ਸੋ ਤੁਸੀਂ ਤੁਰਦੀ ਤੋਂ ਜੱਜਮੈਂਟ ਕਰਿਓ ਜੇ, ਬਾਕੀ ਤੁਸੀਂ ਇਸ ਖਰੀਦਣੀ ਆਪਦੀ ਸਮਝ ਨਾਲ ਆ ਕੇ ਤੁਰਦੀ ਤੋਂ ਜੱਜਮੈਂਟ ਕਰ ਲਿਓ। ਝੋਟੀ ਫਿੱਕੀ ਜ਼ਰੂਰ ਆ ਇਕੱਲੀ, ਹੋਰ ਕਿਸੇ ਪੱਖ ਤੋਂ ਕੋਈ ਘਾਟ ਨਹੀਂ। ਥਣ ਲੇਵੇ ਦੀ ਜੱਜਮੈਂਟ ਜ਼ਰੂਰ ਕਰ ਲਿਓ। ਦਸ ਦਿਨ ਬਾਕੀ ਨੇ ਸੂਣ ਦੇ ਵਿੱਚ ਤੇ ਦਸਾਂ ਦਿਨਾਂ ਦੀ ਕੱਚੀ ਹੈਗੀ। ਇਹ ਬਾਈ ਅਫਸਰ ਝੋਟੀ ਕਿਤੋਂ ਖਰੀਦ ਕੇ ਲੈ ਕੇ ਆਇਆ ਸੀਗਾ, ਛੋਟੀ ਕੱਟੀ ਉਦੋਂ ਪਾਲੀ ਆ। ਉਦੋਂ ਬਾਅਦ ਇਹਦੀ ਮਦਰ ਦਾ ਵੀ ਕੋਈ ਰਿਕਾਰਡ ਦਾ ਪਤਾ ਨਹੀਂ ਵੀ ਮਦਰ ਰਿਕਾਰਡ ਕਿੰਨਾ ਗਾ, ਨਾ ਟੀਕੇ ਦਾ ਪਤਾ ਵੀ ਕਿਹੜੇ ਹੈ ਟੀਕੇ ਤੋਂ ਗੱਭਣਾ, ਨਹੀਂ ਪਤਾ ਵੀ ਕਿਹੜੇ ਟੀਕੇ ਤੋਂ ਗੱਭਣਾ, ਕਿਹੜੇ ਸਾਹਨ ਦੇ ਟੀਕੇ ਤੋਂ। ਤੇ ਹੋਰ ਤੁਸੀਂ ਇੱਥੋਂ ਜੱਜਮੈਂਟ ਕਰ ਸਕਦੇ ਹੋ, ਖੜੀ ਤੋਂ ਦੇਖਦੇ ਹੋ, ਮੂੰਹ ਤੋਂ ਚਾਰ ਦੰਦ, ਦਸ ਕੁ ਦਿਨ ਬਾਕੀ ਨੇ ਸੂਣ ਦੇ ਵਿੱਚ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਹਾਂ। ਸੋ ਆਓ ਕਰਾਈਏ ਬਾਈ ਨਾਲ ਗੱਲਬਾਤ, ਬਣੇ ਰਹੋ ਵੀਡੀਓ ਦੇ ਐਂਡ ਤੱਕ, ਹੋਰ ਡਿਟੇਲ ਬਾਈ ਤੋਂ ਲੈ ਕੇ ਦੇਵਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਨਾਮ ਤੇ ਐਡਰੈਸ ਦੱਸੋ ਜੀ।
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ, ਪਿੰਡ ਰੂੜੇਕੇ ਖੁਰਦ, ਪਿਤਾ ਦਾ ਨਾਮ ਚਰਨਾ ਸਿੰਘ ਮੈਂਬਰ।
ਤੇ ਆਪਣਾ ਇਹ ਰੂੜੇ ਖੁਰਦ ਕਿੱਥੇ ਰਹਿ ਜਾਂਦਾ ਜੀ?
ਇਹ ਰੂੜੇਕੇ ਖੁਰਦ ਆਪਣਾ ਜ਼ਿਲ੍ਹਾ ਬਰਨਾਲਾ ਪੈਂਦਾ ਜੀ, ਪੱਖੋਂ ਦੇ ਨਾਲ ਆ।
ਪੱਖੋਂ ਦੇ ਨਾਲ।
ਹਾਂਜੀ।
ਤੇ ਜਿਹੜੀ ਆਪਾਂ ਝੋਟੀ ਵਿਕਾਊ ਕਰੀ ਆ ਜੀ, ਇਹ ਕਿਹ ਕੁ ਦਿਨ ਬਾਕੀ ਇਹਦੇ ਜੀ?
ਇਹਦੇ ਦਸ ਬਾਰਾਂ ਦਿਨ ਰਹਿੰਦੇ ਜੀ।
ਦਸ ਬਾਰਾਂ ਦਿਨ ਰਹਿੰਦਾ ਸੂਣ ਦੇ ਵਿੱਚ। ਤੇ ਇਹਦਾ ਮੁੱਲ ਆਪਣਾ ਜਾਇਜ਼ ਆ ਵੀ ਮੁੱਲ ਕੀ ਕੀ ਮੁੱਲ ਕਰਿਆ ਜੀ ਇਹਦਾ?
ਪਝੱਤਰ ਹਜ਼ਾਰ ਰੁਪਈਆ ਕਰਿਆ ਜੀ ਇਹਦਾ ਜੀ।
ਮੁੱਲ ਪਝੱਤਰ ਹਜ਼ਾਰ, ਬਾਕੀ ਜੇ ਕੋਈ ਆਇਆ ਵਿਅਕਤੀ ਉਹਦਾ ਮਾਣ ਤਾਣ ਕੀਤਾ ਜਾਊਗਾ।
ਹਾਂਜੀ ਹਾਂ, ਉਹ ਮੌਕੇ ਤੇ ਦੇ।
ਬਾਕੀ ਮੌਕੇ ਤੇ ਮਾਣ ਤਾਣ ਕੀਤਾ ਜਾਊ। ਬਾਈ ਨੇ ਪਝੱਤਰ ਹਜ਼ਾਰ ਮੁੱਲ ਕਰਿਆ ਝੋਟੀ ਦਾ। ਬਾਕੀ ਬਾਈ ਆਪਣਾ ਫੋਨ ਨੰਬਰ ਦੱਸ ਦਿਓ ਜੀ।
ਪਚਾਨਵੇਂ ਇੱਕ ਸੌ ਸਤੱਤਰ ਜੀ।
ਪਚਾਨਵੇਂ ਇੱਕ ਸੌ ਅੱਗੇ ਜੀ।
ਸਤੱਤਰ ਜੀ। ਇਕਤਾਲੀ ਇੱਕ ਸੌ ਚੌਂਹਠ ਜੀ।
ਪਚਾਨਵੇਂ ਇੱਕ ਸੌ ਸਤੱਤਰ ਇਕਤਾਲੀ ਇੱਕ ਸੌ ਇਕਤਾਲੀ ਇੱਕ ਸੌ ਚੌਂਹਠ ਵੀਰ ਦਾ ਫੋਨ ਨੰਬਰ ਹੈ।
ਚੌਂਹਠ ਜੀ।
ਜੇ ਕਿਸੇ ਮੇਰੇ ਵੀਰ ਭਰਾ ਨੂੰ ਝੋਟੀ ਫਿੱਟ ਆਉਂਦੀ ਆ ਤਾਂ ਆ ਕੇ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਆਪਣਾ ਕੰਮ ਸਿਰਫ ਵੀਡੀਓ ਬਣਾਉਣ ਦਾ, ਆਪਦੀ ਤਸੱਲੀ ਕਰਕੇ ਬਾਈ ਨਾਲ ਗੱਲਬਾਤ ਕਰਕੇ ਫੋਨ 'ਤੇ ਝੋਟੀ ਖਰੀਦ ਸਕਦੇ ਹੋ ਤੁਸੀਂ। ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ ਆ ਗਈ, ਦਸ ਕੁ ਦਿਨ ਬਾਕੀ ਨੇ ਤੇ ਰੇਟ ਇਹਦਾ ਪਝੱਤਰ ਹਜ਼ਾਰ ਆ। ਲੋਕੇਸ਼ਨ ਪਿੰਡ ਰੂੜੇ ਖੁਰਦ, ਤਹਿਸੀਲ ਤਪਾ ਮੰਡੀ, ਜ਼ਿਲ੍ਹਾ ਬਰਨਾਲਾ। ਤੋ ਜੇ ਕਿਸੇ ਵੀ ਮੇਰੇ ਵੀਰ ਭਰਾ ਨੂੰ ਝੋਟੀ ਫਿੱਟ ਆਉਂਦੀ ਹੈਗੀ ਤਾਂ ਆ ਕੇ ਆਪਦੀ ਤਸੱਲੀ ਕੇ ਨਿਰਖ ਪਰਖ ਕੇ ਖਰੀਦ ਸਕਦੇ ਹੋ। ਐਂਡ ਵੀਡੀਓ ਦੇਖਣ ਲਈ ਧੰਨਵਾਦ ਜੀ।